ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਸਾਰਿਆਂ ਦਾ YouTube channel ਉੱਪਰ ਸਵਾਗਤ ਹੈ। ਅੱਜ ਅਸੀਂ ਕਰਾਂਗੇ ਪੈਰਾ-ਰਚਨਾ। ਪੈਰੇ ਦਾ ਨਾਮ ਹੈ ਬੱਸ ਅੱਡੇ ਦਾ ਦ੍ਰਿਸ਼। ਸ਼ੁਰੂ ਕਰਦੇ ਹਾਂ। ਬੱਸ ਅੱਡੇ ਦਾ ਦ੍ਰਿਸ਼ ਬੜੀ ਗਹਿਮਾ ਗਹਿਮੀ ਵਾਲਾ ਹੁੰਦਾ ਹੈ। ਇੱਕ ਪਾਸੇ ਸਵਾਰੀਆਂ ਟਿਕਟਾਂ ਲੈਣ ਲਈ ਬੜੀ ਬੇਤਾਬੀ ਨਾਲ ਲਾਈਨ ਵਿੱਚ ਖਲੋਤੀਆਂ ਹੁੰਦੀਆਂ ਹਨ, ਦੂਜੇ ਪਾਸੇ ਭੀੜ ਕਦੇ ਇੱਕ ਬੱਸ ਵੱਲ ਨੂੰ ਉਲਰਦੀ ਹੈ, ਕਦੇ ਦੂਸਰੀ ਬੱਸ ਦੂਜੀ ਵੱਲ ਨੂੰ। ਕੁਝ ਬੱਸਾਂ ਭਰੀਆਂ ਆਉਂਦੀਆਂ ਹਨ ਅਤੇ ਕੁਝ ਭਰੀਆਂ ਜਾਂਦੀਆਂ ਹਨ। ਕੋਈ ਕੋਈ ਬੱਸ, ਜਿਸ ਦਾ ਅਜੇ ਟਾਈਮ ਨਹੀਂ ਹੋਇਆ ਹੁੰਦਾ, ਇੱਕ ਪਾਸੇ ਖਲੋਤੀ ਹੁੰਦੀ ਹੈ। ਰਿਕਸ਼ਿਆਂ ਅਤੇ ਆਟੋ ਰਿਕਸ਼ਿਆਂ ਰਾਹੀਂ ਜਾਂ ਪੈਦਲ ਲੋਕ ਬੱਸ ਅੱਡੇ ਵਿੱਚ ਦਾਖਲ ਹੁੰਦੇ ਹਨ। ਇਵੇਂ ਹੀ ਬੱਸਾਂ ਤੋਂ ਉਤਰਦੀਆਂ ਸਵਾਰੀਆਂ ਵਿੱਚੋਂ ਕੁਝ ਚਾਹ ਪਾਣੀ ਜਾਂ ਸੋਡਾ ਆਦਿ ਪੀਂਦੀਆਂ ਹਨ। ਕੁਲੀ ਸਵਾਰੀਆਂ ਦਾ ਸਮਾਨ ਬੱਸਾਂ ਉੱਤੇ ਚੜ੍ਹਾਉਂਦੇ ਅਤੇ ਲਾਹੁੰਦੇ ਵਿਖਾਈ ਦਿੰਦੇ ਹਨ। ਬੱਸ ਅੱਡੇ 'ਤੇ ਇੱਕ ਅਜੀਬ ਜਿਹਾ ਸ਼ੋਰ ਹੁੰਦਾ ਹੈ। ਬੱਸਾਂ ਬਾਰੇ ਪੁੱਛਦੀਆਂ ਸਵਾਰੀਆਂ, ਟਿਕਟਾਂ ਲਈ ਆਵਾਜ਼ਾਂ ਦਿੰਦੇ ਕੰਡਕਟਰ, ਰਾਹ ਮੰਗਦੇ ਰਿਕਸ਼ੇ ਅਤੇ ਸਾਈਕਲਾਂ ਆਦਿ ਦੇ ਚਾਲਕ ਅਤੇ ਬੱਸਾਂ ਦੇ ਹਾਰਨ, ਨਿੱਕੀਆਂ ਮੋਟੀਆਂ ਚੀਜ਼ਾਂ ਵੇਚਣ ਵਾਲਿਆਂ ਦੀਆਂ ਭਾਂਤ-ਭਾਂਤ ਦੀਆਂ ਆਵਾਜ਼ਾਂ। ਬੱਸ ਅੱਡਾ ਆਪਣੇ ਆਪ ਵਿੱਚ ਇੱਕ ਵਸਦੀ ਰਸਦੀ ਦੁਨੀਆ ਹੈ। ਬੱਚਿਓ, ਅਸੀਂ ਤਾਂ ਆਮ ਹੀ ਦੇਖਦੇ ਹਾਂ, ਛੋਟੇ ਆਪਾਂ ਤਾਂ ਛੋਟੇ ਛੋਟੇ ਬੱਸ ਅੱਡੇ ਦੇਖਦੇ ਹਾਂ ਨਾ, ਜਿਹਦੇ ਵਿੱਚ ਅਸੀਂ ਮਤਲਬ ਕਿ ਬੱਸ ਦੇ ਵਿੱਚ ਬੈਠ ਕੇ ਹੀ ਟਿਕਟ ਕਟਵਾਉਂਦੇ ਹਾਂ। ਲੇਕਿਨ ਜਦੋਂ ਅਸੀਂ ਵੱਡੇ ਸ਼ਹਿਰ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਕੀ ਹੁੰਦਾ ਹੈ ਕਿ ਬਾਹਰ ਕੰਡਕਟਰ ਬੈਠਾ ਹੁੰਦਾ ਹੈ ਅਤੇ ਅਸੀਂ ਪਹਿਲੇ ਟਿਕਟ ਲੈਂਦੇ ਹਾਂ ਅਤੇ ਫਿਰ ਅਸੀਂ ਬੱਸ ਦੇ ਵਿੱਚ ਚੜ੍ਹਦੇ ਹਾਂ, ਹੈ ਨਾ। ਲੇਕਿਨ ਜਦੋਂ ਅਸੀਂ ਤਾਂ ਛੋਟੇ ਛੋਟੇ ਪਿੰਡਾਂ 'ਚ, ਛੋਟੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਰਹਿੰਦੇ ਹਾਂ ਅਤੇ ਉੱਥੇ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੁੰਦਾ। ਅਸੀਂ ਤਾਂ ਬੱਸ ਦੇ ਵਿੱਚ ਪਹਿਲੇ ਚੜ੍ਹ ਜਾਂਦੇ ਹਾਂ, ਫਿਰ ਅਸੀਂ ਟਿਕਟ ਦਿੰਦੇ ਹਾਂ ਬੱਸ ਦੀ, ਹੈ ਨਾ। ਅਤੇ ਇਹ ਸੀ ਸਾਡਾ ਪੈਰਾ। ਆਸ ਕਰਦੀ ਹਾਂ ਕਿ ਤੁਸੀਂ ਇਸ ਪੈਰੇ ਦੇ ਵਿੱਚੋਂ ਜ਼ਰੂਰ ਕੁਝ ਸਿੱਖਿਆ ਹੋਏਗਾ। ਵੀਡੀਓ ਵਧੀਆ ਲੱਗੀ ਹੋਏ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਿਓ।